ਸਾਰੇ ਸਤਿਕਾਰਯੋਗ ਪਿਆਰੇ ਦਰਸ਼ਕੋ, ਸਰੋਤਿਓ, ਅਹ ਤੁਹਾਨੂੰ ਪਤਾ ਮੈਂ ਖੁਦ ਕਵੀਸ਼ਰੀ, ਢੱਡ ਸਰੰਗੀ, ਲੋਕ ਗਾਇਕੀ ਨੂੰ ਬਹੁਤ ਪਸੰਦ ਕਰਦਾ ਤੇ ਜਿਨ੍ਹਾਂ ਨੂੰ ਮੈਂ ਬਚਪਨ ਦੇ ਵਿੱਚ ਰੱਜ ਕੇ ਸੁਣਿਆ, ਅਸੀਂ ਸਾਰੇ ਅੱਜ ਫਿਰ ਸਬੱਬ ਬਣਿਆ ਕਿ ਬਹੁਤ ਹੀ ਅੱਛੇ ਸਰੰਗੀ ਮਾਸਟਰ ਤੇ ਬਹੁਤ ਵਧੀਆ ਇਨਸਾਨ ਬਾਈ ਜੀ Karnail Singh Sherpuri ਸਾਹਿਬ ਇਹਨਾਂ ਦੇ ਘਰ ਬੈਠੇ ਸੀ ਤੇ ਥੋੜ੍ਹਾ ਮੈਂ ਆਪਣੀਆਂ ਬਚਪਨ ਦੀਆਂ ਯਾਦਾਂ ਉਸੇ ਤਰ੍ਹਾਂ ਤਾਜ਼ੀਆਂ ਕਰਨਾ ਚਾਹੁੰਦਾ ਸੀ ਤੇ ਮੈਂ ਇਹਨਾਂ ਨੂੰ ਰਿਕੁਐਸਟ ਕੀਤੀ ਹੈ। ਅਹ ਉਸ ਵੇਲੇ ਜਿਨ੍ਹਾਂ ਤੋਂ ਕਵੀਸ਼ਰੀ ਅਸੀਂ ਸਿੱਖੀ, ਸਾਨੂੰ ਜਿਹੜੀ ਉਹ ਚੇਟਕ ਲੱਗੀ, ਚਮਕੌਰ ਸਿੰਘ ਸੇਖੋਂ ਸਾਹਿਬ ਭੋਤਨਾ, ਤੇ ਇਹਨਾਂ ਨਾਲ ਇਹਨਾਂ ਦੇ ਸਾਥੀ ਸੀ ਉਸ ਵਕਤ ਕਰਨੈਲ ਅਹ ਕਰਤਾਰ ਸਿੰਘ ਮੰਡੀ ਕਲਾਂ, ਬਾਪੂ ਜੀ ਪਾਰਸ, ਕਰਨੈਲ ਸਿੰਘ ਪਾਰਸ ਸ਼੍ਰੋਮਣੀ ਕਵੀਸ਼ਰ, ਉਹਨਾਂ ਦੀ ਗਾਂ ਉਹਨਾਂ ਦੇ ਸ਼ਾਗਿਰਦ ਫਲਵਾੜੀ, ਤੇ ਹੁਣ ਨਾਲ ਇਹਨਾਂ ਦੇ ਸਾਥ ਦੇਣਗੇ ਤੀਜੇ ਸਾਥੀ ਨਵਦੀਪ ਸਿੰਘ ਮੰਡੀ ਕਲਾਂ। ਤੇ ਸੋ ਇਹ ਪੰਜਾਬ ਦੀ ਖੂਬਸੂਰਤ ਵਿਰਾਸਤ ਆ ਜੀ, ਲੋਕ ਗਾਇਕੀ ਹੈ ਜਿਹੜੀ ਸਿੱਧੀ ਦਿਲਾਂ ਤੇ ਅਸਰ ਕਰਦੀ ਹੈ। ਤੇ ਮੈਨੂੰ ਮਾਣ ਹੈ ਕਿ ਮੇਰੀ ਜਿਹੜਾ ਇਹ ਮੇਰਾ ਪਿਛੋਕੜ ਹੈ ਜਿੱਥੋਂ ਮੈਂ ਗਾਇਕੀ ਦੀ ਸ਼ੁਰੂਆਤ ਕੀਤੀ ਤੇ ਮੈਂ ਰਿਕੁਐਸਟ ਕੀਤੀ ਹੈ ਤੇ ਆਪਾਂ ਸੁਣਦੇ ਹਾਂ ਛੰਦ ਸ਼ਹੀਦ ਭਗਤ, ਸ਼ਹੀਦ ਆਜ਼ਮ ਸਰਦਾਰ ਭਗਤ ਸਿੰਘ, ਉਹਨਾਂ ਦੇ ਭੈਣ ਅਹ, ਬੀਬਾ ਅਮਰ ਕੌਰ ਜੀ ਜਦ ਮੁਲਾਕਾਤ ਕਰਦੇ ਆ, ਭੈਣ ਭਰਾ ਨਾਲ ਗੱਲਾਂ ਕਰਦੀ ਆ ਤੇ ਕੀ ਕਹਿੰਦੀ ਆ, ਚਮਕੌਰ ਸਿੰਘ ਸੇਖੋਂ, ਨਵਦੀਪ ਸਿੰਘ ਮੰਡੀ ਕਲਾਂ ਤੇ Karnail Singh Sherpuri ਇਸ ਤਰ੍ਹਾਂ ਬਿਆਨ ਕਰ ਰਹੇ ਆ ਜੀ। ਵਾਹ।
ਪੇਟੋਂ ਇੱਕ ਮਾਤਾ ਦਿਉਂ ਮੁੜ ਕੇ ਜਨਮ ਨੀ ਲੈਣਾ ਵੀਰਾ, ਪੇਟੋਂ ਇੱਕ ਮਾਤਾ ਦਿਉਂ ਮੁੜ ਕੇ ਜਨਮ ਨੀ ਲੈਣਾ ਵੀਰਾ। ਮਾਂ ਜਾਇਆ ਭਗਤ ਸਿਆਂ ਜਿਸ ਦੇ ਦਿਲ ਵਿੱਚ ਸਦਰਾਂ ਲੱਖਾਂ, ਮੈਂ ਅਮਰ ਕੌਰ ਭੈਣਾ ਕੋਲੇ ਭਰੀ ਖੜੀ ਹਾਂ ਅੱਖਾਂ। ਆਖਰ ਦੀ ਮਿਲਣੀ ਨੂੰ ਆਈ ਮੈਂ ਤੇਰੀ ਹਮਸ਼ੀਰਾ, ਪੇਟੋਂ ਇੱਕ ਮਾਤਾ ਦਿਓ ਮੁੜ ਕੇ ਜਨਮ ਨੀ ਲੈਣਾ ਵੀਰਾ।
ਵਾਹ ਵਾਹ।
ਪੇਟੋਂ ਇੱਕ ਮਾਤਾ ਦਿਓ ਮੁੜ ਕੇ ਜਨਮ ਨੀ ਲੈਣਾ ਵੀਰਾ।
ਮਾਂ ਪਿਓ ਤੇ ਭੈਣ ਭਰਾ ਮੁੱਲ ਨਹੀਂ ਮਿਲਦੇ ਪੁੱਤਰ ਧੀਆਂ।
ਵਾਹ ਸੇਖੋਂ ਸਾਹਿਬ।
ਮਾਂ ਪਿਓ ਤੇ ਭੈਣ ਭਰਾ ਮੁੱਲ ਨਹੀਂ ਮਿਲਦੇ ਪੁੱਤਰ ਧੀਆਂ। ਮੁੜ ਇੱਕ ਥਾਂ ਜੰਮਣਾ ਨਹੀਂ ਆਪਾਂ ਇਸ ਟੱਬਰ ਦਿਆਂ ਜੀਆਂ।
ਕਰ ਯਾਦ ਵਿਛੋੜੇ ਨੂੰ ਚੰਦਰਾ ਮਨ ਨਾ ਰਹਿੰਦਾ ਧੀਰਾ। ਪੇਟੋਂ ਇੱਕ ਮਾਤਾ ਦਿਓ ਮੁੜ ਕੇ ਜਨਮ ਨੀ ਲੈਣਾ ਵੀਰਾ। ਪੇਟੋਂ ਇੱਕ ਮਾਤਾ ਦਿਓ ਮੁੜ ਕੇ ਜਨਮ ਨੀ ਲੈਣਾ ਵੀਰਾ।
ਤੂੰ ਪੈਦਾ ਕੀਤਾ ਹੈ ਜਿਸ ਸਿੱਪੀ ਨੇ ਮਹਿੰਗਾ ਮੋਤੀ, ਉਹ ਪਿਆਰੀ ਮਾਤਾ ਵੀ ਕੋਲੇ ਮੂਰਤ ਬਣੀ ਖੜੋਤੀ।
ਹਾਂ, ਸਨਮਾਂ ਦੀਆਂ ਸਦਰਾਂ
ਮੰਡੀ ਕਲਾਂ।
ਵਾਹ ਮੰਡੀ ਸਾਹਿਬ।
ਆਹਾ। ਸਨਮਾਨ
ਦੀਆਂ ਸਦਰਾਂ ਏ, ਘੋੜੀ ਚੜਦਾ ਬਣ ਕੇ ਚੀਰਾ। ਪੇਟੋਂ ਇੱਕ ਮਾਤਾ ਦਿਓ ਮੁੜ ਕੇ ਜਨਮ ਨੀ ਲੈਣਾ ਵੀਰਾ। ਪੇਟੋਂ ਇੱਕ ਮਾਤਾ ਦਿਓ ਮੁੜ ਕੇ ਜਨਮ ਨੀ ਲੈਣਾ ਵੀਰਾ।
ਇਸ ਤੋਂ ਬਿਨ ਝੂਠੇ ਨੇ ਰਿਸ਼ਤੇ ਜਿਤਨੇ ਲੰਬੇ ਚੌੜੇ, ਆਪਣੇ ਮਾਂ ਜਾਇਆ ਵੇ ਸਾਂਝਾ ਖੂਨ ਰਗਾਂ ਵਿੱਚ ਦੌੜੇ।
ਜਿਸ ਖੂਨੋਂ ਉਪਜੀ ਮੈਂ ਉਸੇ ਰਤ ਦੇ ਬਣੇ ਸਰੀਰਾ। ਪੇਟੋਂ ਇੱਕ ਮਾਤਾ ਦਿਓ ਮੁੜ ਕੇ ਜਨਮ ਨੀ ਲੈਣਾ ਵੀਰਾ। ਪੇਟੋਂ ਇੱਕ ਮਾਤਾ ਦਿਓ ਮੁੜ ਕੇ ਜਨਮ ਨੀ ਲੈਣਾ ਵੀਰਾ।
ਵਿੱਚ ਜੰਗ ਆਜ਼ਾਦੀ ਦੀ ਸੰਗਰਾਮ ਸੁਤੰਤਰ ਦਾ ਦੇ ਵਿੱਚ ਦਿੱਤਾ ਆਪਣਾ ਸਿਰਲਾ। ਮਾਵਾਂ ਪੁੱਤ ਜਨਮ ਦੀਆਂ, ਕੋਈ ਤੇਰੇ ਵਰਗਾ ਬਿਰਲਾ।
ਵਿੱਚ ਲੜੀ ਪਰੋਤਾ ਗਿਆ ਸੁੱਚਾ ਭਾਰਤ ਮਾਂ ਦਾ ਹੀਰਾ। ਪੇਟੋਂ ਇੱਕ ਮਾਤਾ ਦਿਓ ਮੁੜ ਕੇ ਜਨਮ ਨੀ ਲੈਣਾ ਵੀਰਾ। ਪੇਟੋਂ ਇੱਕ ਮਾਤਾ ਦਿਓ ਮੁੜ ਕੇ ਜਨਮ ਨੀ ਲੈਣਾ ਵੀਰਾ।
ਕਰਨੈਲ ਕਵੀਸ਼ਰ ਵੇ ਤੇਰੀ ਲਿਖੂ ਛੰਦਾਂ ਵਿੱਚ ਛਾਵਾ।
ਕਰਨੈਲ ਕਵੀਸ਼ਰ ਵੇ, ਤੇਰੀ ਲਿਖੂ ਛੰਦਾਂ ਵਿੱਚ ਛਾਵਾ, ਚੜ੍ਹ ਤਖਤੇ ਫਾਂਸੀ ਦੇ ਡੋਲੀ ਨਾ ਰਣਜੀਤ ਭਰਾਵਾ।
ਜਾਂ ਵਿੱਚ ਨਿਸ਼ਾਨੇ ਦੇ ਵੱਜੀ ਛੁੱਟ ਕਮਾਨੋਂ ਤੀਰਾ, ਵੱਜੀ ਛੁੱਟ ਕਮਾਨੋਂ ਤੀਰਾ, ਪੇਟੋਂ ਇੱਕ ਮਾਤਾ ਦਿਉਂ ਮੁੜ ਕੇ ਜਨਮ ਨੀ ਲੈਣਾ ਵੀਰਾ, ਪੇਟੋਂ ਇੱਕ ਮਾਤਾ ਦਿਉਂ ਮੁੜ ਕੇ ਜਨਮ ਨੀ ਲੈਣਾ ਵੀਰਾ।
ਵਾਹ ਜੀ ਵਾਹ, ਬਹੁਤ ਅੱਛਾ, ਵਾਹ।